ਜਿਹਦੀ ਸਭ ਤੋਂ ਵੱਡੀ ਘਾਟ ਹੋ ਰਹੀ ਸਾਡੇ ਪੰਜਾਬ 'ਚ, ਨਾ ਕੋਈ ਰਾਗੀ ਬਣ ਰਿਹਾ ਤੇ ਨਾ ਪਾਠੀ ਬਣ ਰਿਹਾ। ਨਾ ਰਾਗੀ ਬਣ ਰਿਹਾ, ਨਾ ਕੋਈ ਪਾਠੀ ਬਣਦਾ। ਅੱਜ ਦੇ ਟਾਈਮ 'ਚ ਕਿਸੇ ਮੁੰਡੇ ਨੂੰ ਕਹਿ ਦੋ ਪਾਠ ਸਿੱਖ ਲੈ, ਉਹ ਕਹਿੰਦਾ ਛੱਡ ਪਰਾਂ। ਕਹਿੰਦਾ ਰਾਗੀ ਬਣ ਜਾ, ਕਹਿੰਦਾ ਛੱਡ ਪਰਾਂ। ਕਾਰਨ ਕੀ ਹੈ? ਇਹ ਕਲਾਕਾਰ ਕੋਈ ਹੋਰ ਗੱਲ ਨਹੀਂ ਕਹੂਗਾ, ਉਹਨੂੰ ਐ ਲੱਗੂ ਸਾਡੀ ਰੋਜੀ ਨਾ ਬੰਦ ਹੋ ਜਾਏ। ਨਹੀਂ, ਕਿਸਮਤ ਦਾ ਦਿੱਤਾ ਕੋਈ ਨਹੀਂ ਖੋ ਸਕਦਾ। ਅੱਜ ਕਲਾਕਾਰ ਨੂੰ ਤਾਂ ਢਾਈ ਲੱਖ ਡੇਢ ਲੱਖ ਭਰ ਦਿੱਤਾ। ਜਦੋਂ ਇੱਕ ਰਾਗੀ ਢਾਡੀ, ਇੱਕ ਪਾਠੀ ਕਹਿੰਦਾ ਨਾ ਬਈ ਇੱਕੀ ਹਜ਼ਾਰ ਰੁਪਏ ਮੋਕ ਲੈਣੀ ਹੈ, ਲੈ ਬਾਬਾ ਇੰਨੇ ਪੈਸੇ। ਓਏ ਭਲਿਆ ਲੋਕਾ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਤੇਰੇ ਘਰ ਲੈ ਕੇ ਆਇਆ ਤੇ ਤੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਕੀਮਤ ਉਹ ਇਕਵੰਜਾ ਸੌ ਪਾਉਣ ਲੱਗਾ, ਇਕਵੰਜਾ ਸੌ, ਇੱਕੀ ਸੌ। ਜੇਕਰ ਕੋਈ ਵੀ।